ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਹੋ ਗਏ ਆ ਜੀ ਰੈਡੀ। ਆਪਾਂ ਨੇ ਜੀ ਹੈਗਾ ਅੱਜ ਜਾਣਾ ਤੇ ਧੁੱਪ ਬਹੁਤ ਨਿਕਲ ਆਈ ਆ, ਬਹੁਤ ਤੇਜ਼ ਧੁੱਪ ਨਿਕਲੀ ਪਈ ਆ। ਦੇਖੋ ਸਾਰੇ ਜਾਣੇ। ਲਓ ਜੀ, ਇਹ ਵੀ ਹੋ ਗਏ ਨੇ ਤਿਆਰ। ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧੁੱਪ ਦੇਖ ਲਓ ਕਿੰਨੀ ਨਿਕਲ ਆਈ, ਬਹੁਤ ਧੁੱਪ ਨਿਕਲੀ ਪਈ ਆ। ਟਾਈਮ ਸਾਢੇ ਸਾਢੇ ਸੱਤ, ਸੱਤ ਛਿਆਲੀ ਹੋ ਗਏ ਨੇ। ਚਲੋ ਜੀ, ਮੈਂ ਖੋਲਾਂ ਗੇਟ ਲੌਕ। ਦੇਖੋ ਜੀ, ਧੁੱਪ ਕਿੰਨੀ ਨਿਕਲੀ ਪਈ ਆ, ਬਹੁਤ ਧੁੱਪ ਹੈ। ਟਾਈਮ ਥੋੜਾ ਜਿਹਾ ਹੋਇਆ ਤੇ ਸੂਰਜ ਇੰਨਾ ਸਿਰ ਤੇ ਚੜਿਆ ਆ ਗਿਆ। ਲਓ ਜੀ, ਪਹੁੰਚ ਗਏ ਮਾਸੀ ਜੀ ਉਹਨਾਂ ਦੇ ਘਰੇ ਆਪਾਂ। ਰੇਤਾ ਰੂਤਾ ਕਾ ਸਮਝ ਲੈਂਦਾ ਮਿਸਤਰੀ ਲਾਉਣਾ।
ਹਾਂ, ਉਧਰ ਉਹ ਢਾਈਆਂ ਨੇ, ਉਹ ਖੁੱਲੀਆਂ ਜੀ।
ਅੱਛਾ ਅੱਛਾ, ਇੱਧਰ ਪਿੱਛੇ ਲੱਗੇ ਹੋਏ ਨੇ ਮਿਸਤਰੀ।
ਜੰਗਲਾ ਮਾਰ ਰਿਹਾ ਉਹ ਤੇ ਸਾਰੇ ਨੇ।
ਹਮ, ਹਾਂ, ਪਿੱਛੇ ਇਹਦਾ ਵਧੀਆ ਉਹ ਹੋ ਵਧੀਆ ਹੋ ਜਾਊਗਾ, ਨਾਲੇ ਇੱਧਰ ਪਿੱਛੇ ਵੀ ਕੰਮ ਆ ਜਾਊਗਾ ਨਾਲੇ।
ਆਪਾਂ ਨੇ ਥੱਲੇ ਭੋਗ ਪਾ ਦੇਣਾ ਟਾਈਲਾਂ ਇੱਟਾਂ ਲਾ ਕੇ।
ਹਾਂ,
ਉਹ ਉੱਥੇ ਲੱਗ ਜਾਣਾ ਗੇਟ ਸਾਹਮਣੇ। ਬਿੱਲੇ ਲੈ ਪੁੱਤ, ਆਹ ਇੱਕ ਬਾਲਟੀ ਕਰਨੇ।
ਭਾਈ ਪਿੰਡ ਦੇ ਵਿੱਚ ਜਾਣ ਨੂੰ ਅੰਦਰ ਨੂੰ ਗੇਟ ਆ। ਇਹ ਇਹ ਬਹੁਤ ਸੋਹਣਾ ਕੱਪੜਾ ਇਹਦਾ।
ਉਹ ਤਾਂ ਕੂਲ ਆ। ਪਹਿਲਾਂ ਮੈਨੂੰ ਐ ਲੱਗਦਾ ਸੀ ਵੀ ਠੰਡ ਇਹ ਵੀ ਗਰਮੀ ਲੱਗੂਗੀ, ਪਰ ਠੰਡਾ ਹੈ।
ਨਹੀਂ ਨਹੀਂ, ਇਹ ਗਰਮੀ ਵਾਲਾ ਕੱਪੜਾ, ਇਹ ਊਂ ਵੀ ਬਹੁਤ ਸੌਫਟ ਆ ਇਹ।
ਸੌਫਟ ਦਾ ਹੈ।
ਹੂੰ, ਸੌਫਟ ਆ।
ਉਹ
ਲਓ ਜੀ, ਪਹੁੰਚ ਗਏ ਆਪਾਂ ਹਸਪੀਟਲ। ਹਾਂ, ਬਸ ਆ ਗਿਆ।
ਚੰਡੀਗੜ੍ਹ ਨੂੰ, ਸ਼੍ਰੀ ਚਮਕੌਰ ਸਾਹਿਬ ਨੂੰ, ਹਨਾ। Slow slow. Sahibzada Ajit Singh ਚੌਂਕ ਹੈ ਨਾ ਇਹ
ਹੂੰ ਹੂੰ।
ਰੋਪੜ।
ਉਹ
ਨਾ ਨਾ ਨਾ।
ਹਰਾਮੀ ਬਹੁਤ ਹੈ ਰਾਤ।
ਰਾਤ ਦੇ ਲਾ ਕੱਪੜੇ ਬੰਨ ਦੇ ਆ ਗਿਆ ਕੱਲ ਦੇ ਲਿਆ ਤੇ ਰਾਤ ਤੇ।
ਕਿੰਨੇ ਸੋਹਣੇ ਕੱਪੜੇ ਪਾਏ ਅਜੇ ਨੇ, ਹਨਾ?
ਦੇ ਨਹੀਂ ਹੈਗੇ, ਉਹ ਹੋਰ ਨੇ ਤਾਂ ਪਾਏ
ਹੂੰ।
ਇਹ ਰਾਤ
ਨੇ।
ਨਵੇਂ ਪਾਏ ਨੇ?
ਨਹਾਤੇ ਕਹਿੰਦਾ ਮੈਂ ਕੱਪੜੇ ਨਵੇਂ ਹੀ ਪਾਉਣੇ ਨੇ।
ਕਹਿੰਦਾ ਨਵੇਂ ਹੀ
ਅੱਛਾ।
ਮੈਂ ਪੁਰਾਣੇ ਕੱਪੜੇ ਨਹੀਂ ਪਾਉਣੇ, ਕਹਿੰਦਾ ਰਾਤ ਆ ਪਾਏ ਨੇ ਤਾਂ ਲਿਆ।
ਪਾਉਣੇ ਆ, ਕਹਿੰਦਾ ਮੈਂ ਨਹਾਉਣਾ ਹੀ ਨਹੀਂ। ਹਾਂ, ਕਿਹਾ ਕੱਢ ਕੇ ਨਵੇਂ
ਅੱਛਾ,
ਨਵੀਂ।
ਪਾਏ ਨੇ। ਹਾਂ, ਸੋਹਣਾ ਬਣਿਆ ਹੈ ਅੱਜ ਤਾਂ, ਇਹ ਬਹੁਤ ਸੋਹਣਾ ਬਣਿਆ ਹੈ।
ਨਵੇਂ, ਹਾਂ, ਸੋਹਣਾ ਬਣਿਆ ਹੋਇਆ, ਦੇਖ ਲਾ।
ਝਾਕਦਾ ਉੱਧਰ ਭੂਆ ਕੰਨੀ।
ਨਾ ਨਾ,
ਨਾ ਨਾ। ਇਧਰਲੇ ਪਾਸੇ ਸਲਾਬ ਕਾਹਦੀ ਹੁੰਦੀ ਆ? ਹਾਂ ਬਈ।
ਇਹ ਬਾਹਰ ਆ ਗਈ ਕੰਧ ਪੁੱਤ, ਇਹ ਕੰਧ ਜਮੀ ਬਾਹਰ ਆ ਸਾਹਮਣਾ ਨਹੀਂ, ਜਿਵੇਂ
ਪਵੀ ਕੋਲੇ ਜਾਣੀ ਹੈ, ਪਵੀ ਕੋਲੇ।
ਅੱਛਾ।
ਆਪਣੀ ਹੁੰਦੀ ਆ।
ਹੂੰ।
ਇਹ ਸ- ਜਿਹੜੇ ਹੁਣ ਦਾੜਾ ਇਹ ਤੋਂ ਹੀ ਜਾਂਦਾ ਇਹ।
ਉਹ ਫਿਰ ਗੱਬੇ ਦਾਣਾ ਹੋਊਗਾ ਨਾ।
ਗੱਬੇ ਵਿਆ ਵਿਹਲਾ ਜਮਾ ਜਾੜ ਪਿਆ।
ਤਾਂ ਹੀ ਸਲਾਬ ਹੁੰਦੀ।
ਜਾੜੇ ਤੇ ਵੀ ਹੁੰਦਾ।
ਹਾਂ, ਜਾੜ ਹੀ ਪਿਆ ਹੁਣ ਅੰਦਰੇ।